ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਸਭ ਦਾ ਛੋਟਾ ਵੀਰ ਸਤਨਾਮ ਸਿੰਘ ਜਲਵਾਹਾ, ਚੇਅਰਮੈਨ ਇੰਪਰੂਵਮੈਂਟ ਟਰਸਟ ਨਵਾਂਸ਼ਹਿਰ। ਜਿਵੇਂ ਕਿ ਆਪ ਸਭ ਨੂੰ ਪਤਾ ਕਿ ਲਗਾਤਾਰ ਪਿਛਲੇ 24 ਘੰਟੇ ਤੋਂ ਧੈਂਗੜਪੁਰ ਜਿਹੜਾ ਸਤਲੁਜ ਦਾ ਇੱਥੇ ਬੰਨ੍ਹ ਆ, ਉਹਦੀ ਜਿਹੜੀ ਸਥਿਤੀ ਬੜੀ ਤਣਾਅਪੂਰਨ ਬਣੀ ਹੋਈ ਸੀ, ਬੜੀ ਚਿੰਤਾਜਨਕ ਬਣੀ ਹੋਈ ਸੀਗੀ। ਔਰ ਮੇਰੇ ਨਾਲ ਨਗਰ ਦੇ ਸਾਰੇ ਮੋਹਤਬਰ, ਮੌਜੂਦਾ ਸਰਪੰਚ ਸਾਹਿਬ, ਚੌਧਰੀ ਸਾਹਿਬ ਖੜ੍ਹੇ ਨੇ, ਸਾਡੇ ਇੱਥੋਂ ਲੰਬੜਦਾਰ ਜੀ ਤੇ ਨਗਰ ਦੇ ਔਰ ਪਟਵਾਰੀ ਸਾਹਿਬ ਤੇ ਸਾਰੇ ਹੀ ਸਾਥੀ ਮੇਰੇ ਨਾਲ ਖੜ੍ਹੇ ਨੇ। ਇਲਾਕੇ ਦੀਆਂ ਸੰਗਤਾਂ ਦਾ ਅਸੀਂ ਸਾਰੇ ਨਗਰ ਵੱਲੋਂ ਕੋਟਨ ਕੋਟ ਧੰਨਵਾਦ ਕਰਦੇ ਹਾਂ। ਸਾਡੇ ਸਮੁੱਚੇ ਪੂਰੇ ਇਲਾਕੇ ਵੱਲੋਂ ਮਤਲਬ ਇੰਨਾ ਕੁ ਜ਼ਿਆਦਾ ਇੱਥੇ ਲੋਕਾਂ ਨੇ ਮਤਲਬ ਲੰਗਰ ਦਾ ਇੰਨਾ ਕੁ ਪ੍ਰਬੰਧ ਕਰ ਦਿੱਤਾ, ਟਰਾਲੀਆਂ ਰੇਤੇ ਦੀਆਂ ਔਰ ਮਿੱਟੀ ਦਾ ਪ੍ਰਬੰਧ, ਮਿੱਟੀ ਦੇ ਥੈਲਿਆਂ ਦਾ ਪ੍ਰਬੰਧ, ਹਰ ਤਰ੍ਹਾਂ ਦਾ ਪ੍ਰਬੰਧ ਬਹੁਤ ਵੱਡੇ ਲੈਵਲ ਤੇ ਸੰਗਤ ਕਰ ਰਹੀ ਹੈ। ਹੁਣ ਵੀ ਮੈਨੂੰ ਬਹੁਤ ਸਾਰੇ ਪਿੰਡਾਂ ਤੋਂ, ਦੂਰ ਦੂਰ ਦੇ ਪਿੰਡਾਂ ਤੋਂ ਕਾਲਾਂ ਆ ਰਹੀਆਂ ਨੇ। ਸੋ ਅਸੀਂ ਜਿਹੜਾ ਇਹ ਵੀਡੀਓ ਪਾ ਰਹੇ ਆ, ਉਹਦਾ ਮਕਸਦ ਇਹੀ ਆ ਕਿ ਇਸ ਟਾਈਮ ਧੈਂਗੜਪੁਰ ਜਿਹੜੀ ਬੰਨ੍ਹ ਦੀ ਸਿਚੁਏਸ਼ਨ ਆ, ਉਹ ਪੂਰੀ ਤਰ੍ਹਾਂ ਕੰਟਰੋਲ ਹੇਠ ਆ। ਸਾਨੂੰ ਇਸ ਟਾਈਮ ਹਜੇ ਕਿਸੇ ਵੀ ਚੀਜ਼ ਦੀ ਰਿਕੁਆਇਰਮੈਂਟ ਹੈ ਨਹੀਂ ਗੀ। ਅਸੀਂ ਐਵੇਂ ਕਿਸੇ ਵੀ ਚੀਜ਼ ਦਾ ਕੋਈ ਵਿਅਰਥ ਜਾਵੇ, ਉਹ ਨਹੀਂ ਚਾਹੁੰਦੇ, ਨਗਰ ਵੀ ਇਹੀ ਚਾਹੁੰਦਾ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਸਾਨੂੰ ਕਿਸੇ ਚੀਜ਼ ਦੀ ਕੋਈ ਲੋੜ ਹੋਊਗੀ ਤਾਂ ਅਸੀਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਕਰ ਲਾਂਗੇ। ਸੋ ਹਜੇ ਜਿੰਨੀਆਂ ਵੀ ਸਾਡੀਆਂ ਸੰਸਥਾਵਾਂ ਨੇ, ਚਾਹੇ ਉਹ ਧਾਰਮਿਕ ਸੰਸਥਾਵਾਂ ਨੇ, ਚਾਹੇ ਸਮਾਜਿਕ ਸੰਸਥਾਵਾਂ ਨੇ, NGO ਨੇ, ਬਹੁਤ ਸਾਰੀਆਂ NGO ਨੇ ਲਗਾਤਾਰ ਸੰਪਰਕ ਕੀਤੇ ਨੇ ਔਰ ਉਹ ਕਹਿ ਰਹੇ ਨੇ ਕਿ ਸਾਨੂੰ ਦੱਸੋ ਕਿਸ ਚੀਜ਼ ਦੀ ਜ਼ਰੂਰਤ ਆ। ਸੋ ਮੇਰੀ ਆਪ ਜੀ ਨੂੰ ਬੇਨਤੀ ਆ, ਪ੍ਰਸ਼ਾਸਨ ਵੱਲੋਂ ਜਿਹੜਾ ਡੀਜ਼ਲ ਦਾ ਵੀ ਪ੍ਰੋਪਰ ਪ੍ਰਬੰਧ ਆ, ਖੁੱਲ੍ਹਾ ਡੀਜ਼ਲ ਆ, ਕੋਈ ਮਨਾਹੀ ਨਹੀਂ। ਔਰ ਲੰਗਰ ਜਿਹੜਾ ਸਾਡੇ ਕੋਲ ਆਲਰੇਡੀ ਐਡਵਾਂਸ ਆ, ਮਿੱਟੀ ਆਲਰੇਡੀ ਐਡਵਾਂਸ ਆ, ਹੋਰ ਸਾਨੂੰ ਕਿਸੇ ਚੀਜ਼ ਦੀ ਲੋੜ ਹੋਊਗੀ, ਅਸੀਂ ਆਪ ਸਭ ਨੂੰ ਦੱਸਾਂਗੇ। ਸੋ ਹਜੇ ਸਾਨੂੰ ਰਿਕੁਐਸਟ ਆ ਸਾਡੀ ਨਗਰ ਵੱਲੋਂ, ਸੋ ਹਜੇ ਸਾਨੂੰ ਕਿਸੇ ਚੀਜ਼ ਦੀ ਇੱਥੇ ਕੋਈ ਜ਼ਰੂਰਤ ਨਹੀਂ ਹੈਗੀ। ਅਸੀਂ ਕਿਸੇ ਵੀ ਤਰ੍ਹਾਂ ਨਾਲ ਲੰਗਰ ਨੂੰ ਇੱਥੇ ਆਵਾਗੌਣ ਮੰਗਾ ਕੇ ਉਹਨੂੰ ਵਿਅਰਥ ਕਰੀਏ, ਉਹਦਾ ਵੀ ਕੋਈ ਫਾਇਦਾ ਨਹੀਂ। ਸੋ ਸਾਧ ਸੰਗਤ ਨੂੰ ਬੇਨਤੀ ਹੈ ਜੀ ਕਿ ਪਿੰਡ ਧੈਂਗੜਪੁਰ ਜਿਹੜਾ ਇਸ ਟਾਈਮ ਪੂਰੀ ਤਰ੍ਹਾਂ ਜਿਹੜੇ ਲੋਕ ਸੁਰੱਖਿਅਤ ਨੇ, ਬੰਨ੍ਹ ਸੁਰੱਖਿਅਤ ਆ, ਕਿਸੇ ਵੀ ਤਰ੍ਹਾਂ ਦਾ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ। ਖਵਾਜਾ ਵਲੀ ਨੇ, ਖਵਾਜਾ ਪੀਰ ਨੇ ਬੜੀ ਰਹਿਮਤ ਕੀਤੀ ਆ, ਬੜੀ ਸਾਡੇ ਤੇ ਅਪਾਰ ਕਿਰਪਾ ਕੀਤੀ ਆ। ਔਰ ਜਿਹੜੀ ਰਾਤੀਂ ਸਿਚੁਏਸ਼ਨ ਸੀਗੀ, ਉਹਦੇ ਤੋਂ ਅਸੀਂ ਸਾਰੇ ਬੜੇ ਚਿੰਤਤ ਸੀ, ਬੜੇ ਡਰੇ ਹੋਏ ਸੀਗੇ, ਪਰ ਇਲਾਕੇ ਦੀਆਂ ਸੰਗਤਾਂ ਨੇ ਜਿਹੜਾ ਹੰਭਲਾ ਮਾਰਿਆ, ਉਹਦੇ ਨਾਲ ਜਿਹੜਾ ਸਥਿਤੀ ਦੇ ਉੱਤੇ ਕਾਬੂ ਪਾਇਆ ਗਿਆ।
ਸੋ ਮੇਰੀ ਵਾਰ-ਵਾਰ ਇਹੀ ਬੇਨਤੀ ਆ ਸਮੁੱਚੇ ਨਗਰ ਵੱਲੋਂ, ਸਮੁੱਚੇ ਇਲਾਕੇ ਵੱਲੋਂ, ਦੂਰ ਦੂਰ ਤੋਂ ਸੰਗਤਾਂ, ਇੱਥੋਂ ਤੱਕ ਕਿ ਨੰਗਲ ਤੱਕ ਲੋਕ ਕਾਲਾਂ ਕਰ ਰਹੇ ਨੇ ਕਿ ਭਾਜੀ ਦੱਸੋ ਕਿਸ ਚੀਜ਼ ਦੀ ਲੋੜ ਆ। ਨਾ ਸਾਨੂੰ ਕੋਈ ਪੈਸੇ ਧੇਲੇ ਦੀ ਲੋੜ ਆ ਜੀ, ਨਾ ਸਾਨੂੰ ਹਜੇ ਕਿਸੇ ਤਰ੍ਹਾਂ ਦੇ ਕੋਈ ਮਟੀਰੀਅਲ ਦੀ ਲੋੜ ਆ, ਤੇ ਨਾ ਆਲਰੇਡੀ ਸਾਡੇ ਤੋਂ ਲੰਗਰ ਵੀ ਬਹੁਤ ਸਾਰੇ ਭਰਾਵਾਂ ਨੇ ਬਣਾ ਕੇ ਇੱਥੇ ਸਾਡੇ ਕੋਲ ਵਾਧੂ ਲੰਗਰ ਪਹੁੰਚਾਤਾ ਆ। ਸੋ ਜਦੋਂ ਵੀ ਕੋਈ ਲੋੜ ਹੋਈ, ਅਸੀਂ ਆਪ ਜੀ ਨੂੰ ਜ਼ਰੂਰ ਬੇਨਤੀ ਕਰ ਲਾਂਗੇ। ਬਹੁਤ ਬਹੁਤ ਮਿਹਰਬਾਨੀ, ਸਭ ਦਾ ਕੋਟਨ ਕੋਟ ਧੰਨਵਾਦ, ਜਿਨ੍ਹਾਂ ਨੇ ਘਰੇ ਬੈਠ ਕੇ ਅਰਦਾਸਾਂ ਕੀਤੀਆਂ, ਜਿਨ੍ਹਾਂ ਨੇ ਇੱਥੇ ਤੱਕ ਪਹੁੰਚ ਕੀਤੀ, ਜਿਨ੍ਹਾਂ ਨੇ ਆਪਣਾ ਤਿਲ ਫੁੱਲ ਜਿਹੜਾ ਇੱਥੇ ਆ ਕੇ ਸਾਡੇ ਨਾਲ ਬੰਨ੍ਹ ਦੇ ਉੱਤੇ ਸੇਵਾ ਕਰਾਈ, ਚਾਹੇ ਉਹ ਪ੍ਰਬੰਧਾਂ ਨੂੰ ਲੈ ਕੇ ਸੀ, ਚਾਹੇ ਉਹ ਬੰਨ੍ਹ ਨੂੰ ਪੱਕਾ ਕਰਨ ਲਈ ਸੀ। ਸਾਰੇ ਪ੍ਰਸ਼ਾਸਨ ਦਾ, ਸਮੁੱਚੇ ਨਗਰ ਦਾ, ਖਾਸ ਕਰਕੇ ਇਲਾਕੇ ਦੇ ਨੌਜਵਾਨ ਭਰਾਵਾਂ ਦਾ, ਬਜ਼ੁਰਗਾਂ ਦਾ, ਸਾਡੀਆਂ ਮਾਤਾਵਾਂ, ਭੈਣਾਂ, ਬੱਚਿਆਂ ਦਾ ਕੋਟਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।